ਸੰਤੋਖ ਸਿੰਘ, ਕੱਲ੍ਹ ਰਸੋਈ ਸਾਫ਼ ਨਹੀਂ ਕੀਤੀ?
ਪ੍ਰਧਾਨ ਸਾਹਿਬ, ਮੇਰੀ ਡਿਊਟੀ ਤੇ ਪਾਠ ਅਤੇ ਦਰਬਾਰ ਦੀ ਹੈ।
ਜ਼ਿਆਦਾ ਡਿਊਟੀਆਂ ਨਾ ਦੱਸ। ਇੱਥੇ ਰਹਿਣਾ ਹੈ ਤੇ ਇਹ ਸਾਰੇ ਕੰਮ ਕਰਨੇ ਪੈਣੇ ਹਨ।
ਮੈਂ ਬਾਬਾ ਨਹੀਂ ਬਣਨਾ। ਇੱਥੇ ਕੋਈ ਇੱਜ਼ਤ ਨਹੀਂ।
ਬਾਬਾ ਜੀ ਅੰਦਰੋਂ ਸੋਚਦੇ ਹਨ, ਜੇ ਜਵਾਬ ਦਿੱਤਾ ਤਾਂ ਪਰਿਵਾਰ ਕਿੱਥੇ ਲੈ ਕੇ ਜਾਵਾਂਗਾ? ਕੋਈ ਹੋਰ ਰਸਤਾ ਨਹੀਂ, ਜਿਵੇਂ ਕਹਿੰਦੇ ਹਨ ਉਸੇ ਤਰ੍ਹਾਂ ਕਰਨਾ ਪਵੇਗਾ। ਉਹ ਚੁੱਪ ਰਹਿੰਦੇ ਹਨ।
ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰਿ ਰਾਇਆ RAM ਰਾਜੇ।
ਪੈਸਿਆਂ ਨੂੰ ਬੜਾ ਟੁੱਟ ਕੇ ਪੈਂਦੇ। ਉਹ ਬਾਹਰ ਦੇਖਿਆ ਹੈ, ਕਿੰਨਾ ਘਾਹ ਚੜ੍ਹਿਆ ਹੋਇਆ ਹੈ? ਉਹ ਕੌਣ ਕੱਟੂ?
ਪ੍ਰਧਾਨ ਸਾਹਿਬ, ਇਹ ਤਾਂ ਸੰਗਤ ਦੀ ਕੀਰਤਨ ਭੇਟਾ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ।
ਜੇ ਕੋਈ ਬਾਬਾ ਨਾ ਮਿਲਿਆ ਤਾਂ ਗੁਰਦੁਆਰਾ ਬੰਦ ਕਰਨਾ ਪਵੇਗਾ। ਪ੍ਰਧਾਨ ਸਾਹਿਬ, ਹੁਣ ਕੋਈ ਬਾਬਾ ਪਹਿਲਾਂ ਵਾਂਗ ਸੇਵਾ ਕਰਨ ਨੂੰ ਤਿਆਰ ਨਹੀਂ। ਸਭ ਕਹਿੰਦੇ ਹਨ ਕਿ ਸਿਰਫ ਗ੍ਰੰਥੀ ਦੀ ਸੇਵਾ ਕਰਾਂਗੇ। ਪਹਿਲਾਂ ਵਾਂਗ ਹੁਣ ਇਹ ਨਹੀਂ ਕਿ ਜੋ ਮਰਜ਼ੀ ਕਰਵਾ ਲਵੋ। ਸਭ ਆਪਣੀਆਂ ਆਪਣੀਆਂ ਨੌਕਰੀਆਂ ਕਰਦੇ ਹਨ। ਐਤਵਾਰ ਨੂੰ ਬਹੁਤ ਵੱਡੇ ਲੀਡਰ ਦੇ ਮੁੰਡੇ ਦਾ ਵਿਆਹ ਹੈ। ਨਾ ਕੋਈ ਕੀਰਤਨੀ ਮਿਲ ਰਿਹਾ ਹੈ, ਨਾ ਅਰਦਾਸ ਕਰਨ ਵਾਲਾ ਬਾਬਾ। ਗੁਰਦੁਆਰਾ ਬੰਦ ਹੋ ਜਾਵੇਗਾ। ਇੱਕ ਘੰਟੇ ਦੇ 20,000 ਮੰਗਦੇ ਹਨ। ਲੈ ਕੇ ਵੀ ਜਾਣਾ ਪਵੇਗਾ ਅਤੇ ਛੱਡ ਕੇ ਵੀ ਆਉਣਾ ਪਵੇਗਾ।
ਇੰਨੇ ਪੈਸੇ?
ਪਹਿਲਾਂ ਵਾਲੀਆਂ ਮੌਜਾਂ ਮੁੱਕ ਗਈਆਂ। ਅਸੀਂ ਆਪ ਹੀ ਉਹਨਾਂ ਨੂੰ ਜ਼ਲੀਲ ਕਰ ਕਰਕੇ ਮਜਬੂਰ ਕੀਤਾ ਹੈ। ਫਿਰ ਬੁਲਾ ਲਓ, ਹੋਰ ਕੋਈ ਰਸਤਾ ਨਹੀਂ।
ਵਾਹਿਗੁਰੂ ਵਾਹਿਗੁਰੂ ਹਰਿ ਜੀਉ, ਸਤਿਨਾਮ ਸਤਿਨਾਮ।
ਸੰਤੋਖ ਸਿੰਘ, ਤੂੰ ਨਹੀਂ, ਤੁਸੀਂ ਕਹੋ ਪ੍ਰਧਾਨ ਸਾਹਿਬ। ਤੁਹਾਡੀਆਂ ਮਿੰਨਤਾਂ ਤੇ ਆਏ ਆਂ, ਕੋਈ ਅਹਿਸਾਨ ਨਹੀਂ।
ਪਰ ਤੁਸੀਂ ਇੱਥੇ ਕਿਵੇਂ?
ਕੀਰਤਨ ਜਥਾ ਮੇਰੇ ਪੁੱਤਰ ਦਾ ਹੈ। ਉਹ ਤੁਹਾਡੀ ਜਲਾਲਤ ਸੁਣ ਸੁਣ ਕੇ ਪੜ੍ਹਿਆ, ਅਫਸਰ ਬਣਿਆ। ਅਤੇ ਨਾਲ ਹੀ ਨਾਮ ਦਾ ਕੀਰਤਨੀ ਤੇ ਗੁਰੂ ਘਰ ਦਾ ਚਾਕਰ ਵੀ ਬਣਿਆ। ਤੁਸੀਂ ਪ੍ਰਧਾਨਾਂ ਨੇ ਬਾਬਿਆਂ ਦੀ ਗਰੀਬੀ ਦਾ ਬਹੁਤ ਫਾਇਦਾ ਚੁੱਕਿਆ, ਪਰ ਹੁਣ ਨਹੀਂ, ਬਹੁਤ ਦੇਰ ਨਹੀਂ, ਜਦੋਂ ਇਹ ਗੁਰੂ ਘਰ ਤੁਹਾਡੇ ਹੱਥਾਂ ਵਿੱਚੋਂ ਆਜ਼ਾਦ ਹੋ ਜਾਣਗੇ। ਹਰ ਕੀਰਤਨੀ ਅਤੇ ਪਾਠੀ ਨੂੰ ਇੱਜ਼ਤ ਨਾਲ ਬੁਲਾਇਆ ਜਾਵੇਗਾ। ਉਹ ਤੁਹਾਡੀ ਕਿਰਪਾ ਨਾਲ ਨਹੀਂ, ਆਪਣੇ ਹੁਨਰ ਦੇ ਸਿਰ ਤੇ ਆਪਣਾ ਪਰਿਵਾਰ ਪਾਲੇਗਾ। ਮਾਫ ਕਰ ਦਿਓ ਸਿੰਘ ਸਾਹਿਬ, ਇਸ ਬੱਚੇ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ। ਤੁਸੀਂ ਕਿਰਪਾ ਕਰਕੇ ਵਾਪਸ ਆਪਣੀ ਸੇਵਾ ਸੰਭਾਲੋ। ਪੰਥ ਬਾਬਾ ਜੀ ਦੀ ਸੇਵਾ ਤੋਂ ਬਿਨਾਂ ਨਹੀਂ ਚੱਲ ਸਕਦਾ। ਅਸੀਂ ਆਪਣੀ ਔਕਾਤ ਵਿੱਚ ਰਹਾਂਗੇ।